ਗੱਲ ਸੁਣੋ ਭਾਈ ਭਾਨਿਆ, ਜਿਹੜੀਆਂ ਤੂੰ ਹਰ ਬੰਦੇ ਨੂੰ ਉੱਠ ਕੇ ਧਮਕੀਆਂ ਦੇਣ ਲੱਗ ਜਾਂਦਾ ਨਾ, ਇਹ ਤੇਰੇ ਵਾਸਤੇ ਬੜੀ ਮਾੜੀ ਗੱਲ ਆ। ਦੂਜੀ ਗੱਲ ਮੈਂ ਤੈਨੂੰ ਇੱਕ ਹੋਰ ਦੱਸ ਦਿਆਂ, ਜੋ ਸਾਡੇ ਬੱਚੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਇਹ ਆਡੀਓ ਵੀਡੀਓ ਸੁਣਦੀਆਂ ਨੇ, ਤੂੰ ਬਕਵਾਸ ਕਰਦਾ, ਉਹਨਾਂ ਦੇ ਵਿੱਚ ਗੰਦ ਵੜਦਾ। ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਤੂੰ ਕਿਹਦੇ ਪੈਸੇ ਕਿਹਦੇ ਕਿਸੇ ਨੇ ਲੈਣੇ ਆ, ਕਿਹਦੇ ਦਵਾਉਣੇ ਆ, ਪਰ ਤੈਨੂੰ ਮਾੜਾ ਮੋਟਾ ਇਸ ਗੱਲ ਦਾ, ਤੂੰ ਕਾਨੂੰਨ ਆਪਦਾ, ਤੂੰ ਸਭ ਸਭ ਤੋਂ ਉੱਤੇ ਹੋ ਗਿਆ, ਤੂੰ ਕਾਨੂੰਨ ਤੋਂ ਵੀ ਉੱਤੇ ਹੋ ਗਿਆ। ਤੂੰ ਹਰ ਬੰਦੇ ਨੂੰ ਚੈਲੰਜ ਕਰਦਾ, ਐਡਾ ਤੂੰ ਕਿੱਡਾ ਕੁ ਮਤਲਬ ਬੱਬਰ ਸ਼ੇਰ ਆ, ਹੈ ਵੱਡਾ ਤੂੰ ਗੁੰਡਾ ਬਦਮਾਸ਼ ਬਣਿਆ ਹੋਇਆ। ਅਸੀਂ ਚਾਹੁੰਦੇ ਆ ਪੁਲਿਸ ਨੂੰ ਪੁਲਿਸ ਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ। ਇਹ ਜਿਹੇ ਜਿਹੜੇ ਗੁੰਡੇ ਲੋਕ ਉੱਠ ਕੇ ਧਮਕੀਆਂ ਦਿੰਦੇ ਆ, ਇਹਨਾਂ ਤੇ ਪੁਲਿਸ ਕਾਰਵਾਈ ਕਰੇ। ਇਹ ਜਿਹੜੀ ਸਾਡੇ ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੇ ਆ, ਹਰ ਬੰਦੇ ਨੂੰ ਇਹ ਜੋ ਮੂੰਹ ਚ ਆਉਂਦਾ ਏ ਉਹ ਕੁਝ ਬਕਵਾਸ ਕਰਦੇ ਆ, ਉਹੀ ਕੁਝ ਬੋਲਦੇ ਆ।